ਜਿਹੜੀਆਂ ਦੋ ਲੜਕੀਆਂ ਬਰਾਮਦ ਕੀਤੀਆਂ ਸੀਗੀਆਂ, ਉਹ ਨਾਲ ਲੈ ਕੇ ਆਂਦੀਆਂ ਨੇ। ਉਹਨਾਂ ਨੂੰ ਫਰਦ ਹਵਾਲਗੀ ਰਾਹੀਂ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਹੈਗਾ। ਇਹ ਇੱਥੇ ਨਾਰਿੰਗ ਫੈਕਟਰੀ ਹੈਗੀ ਇੱਕ ਗਹਿਲੇਵਾਲ ਮੋੜ ਤੇ, ਰਾਹੋਂ ਰੋਡ ਤੇ, ਹੌਜ਼ਰੀ ਦੀ, ਉੱਥੇ ਕੰਮ ਕਰਦਾ ਸੀ। ਜਾ ਕੇ ਲੋਕੇਸ਼ਨਾਂ ਹਾਸਲ ਕਰਕੇ ਇਹਨਾਂ ਦੇ ਐਡਰੈਸ ਤੇ ਜਾ ਕੇ ਇਹਨਾਂ ਨੂੰ ਲੈ ਕੇ ਆਂਦਾ ਹੈਗਾ। ਜਿਹੜੀ ਅਗਲੀ ਕਾਰਵਾਈ ਕਿ ਇਹਨਾਂ ਨੇ ਇਹਦਾ ਸਹਿਯੋਗ ਦਿੱਤਾ ਔਰ ਨਾਲ ਦਾ ਸਾਥੀ ਬਾਰੇ ਪੁੱਛਗਿੱਛ ਜਾਰੀ ਕਰਾਂਗੇ। ਤਹਿਤ ਸਟੇਟਮੈਂਟ ਜੱਜ ਸਾਹਿਬਾਨ ਜੀ ਦੇ ਕੋਲ ਹੋਊਗੀ, ਉਹਦੇ ਵਿੱਚ ਕਲੀਅਰ ਹੋਊਗਾ, ਉਹ ਲੜਕੀਆਂ ਦੱਸਣਗੀਆਂ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਮੌਜੂਦ ਹਾਂ Ludhiana ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਦੱਸ ਦਈਏ ਕਿ Ludhiana ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਰਾਹੋਂ ਰੋਡ ਤੋਂ ਇੱਕ ਨੌਜਵਾਨ ਵਿਅਕਤੀ ਵੱਲੋਂ ਦੋ ਕੁੜੀਆਂ ਨੂੰ ਜਿਹੜਾ ਅ.ਗ.ਵਾ.ਹ ਕੀਤਾ ਜਾਂਦਾ, ਤਾਂ ਥਾਣਾ ਬਸਤੀ ਜੋਧੇਵਾਲ ਵੱਲੋਂ ਉਸ ਨੌਜਵਾਨ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਂਦਾ। ਦੱਸ ਦਈਏ ਕਿ ਦੋ ਕੁੜੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਜਿਹੜਾ ਪਹਿਲਾਂ ਲੁਧਿਆਣੇ ਤੋਂ ਜਿਹੜਾ Madhya Pradesh ਲੈ ਕੇ ਜਾਇਆ ਜਾਂਦਾ, ਤਾਂ ਪ੍ਰਸ਼ਾਸਨ ਵੱਲੋਂ ਜਦੋਂ ਕੁੜੀ ਦੇ ਪੇਰੈਂਟਸ ਵੱਲੋਂ ਜਦੋਂ ਕੰਪਲੇਂਟ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਤਾਂ ਛਾਣਬੀਨ ਦੌਰਾਨ Madhya Pradesh ਤੇ ਰਹਿਣ ਵਾਲੇ ਵਾਸੀ ਉਹ ਜਿਨ੍ਹਾਂ ਨੂੰ ਉੱਥੋਂ ਜਿਹੜਾ ਵਾਪਸ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਲੈ ਕੇ ਆਇਆ ਜਾਂਦਾ, ਤਾਂ ਉਹ ਕੁੜੀਆਂ ਜਿਹੜੀਆਂ ਬਰਾਮਦ ਕੀਤੀਆਂ ਜਾਂਦੀਆਂ। ਗੱਲਬਾਤ ਕਰਦੇ ਹਾਂ ਏਐਸਆਈ ਜਸਪਾਲ ਸਿੰਘ ਨਾਲ, ਆਖਿਰ ਕੀ ਹੋਇਆ ਸੀਗਾ ਪੂਰਾ ਮਾਮਲਾ, ਤਾਂ ਪੂਰੀ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਕਿੱਦਾਂ ਸੀਗੀ, ਤਾਂ ਕਿਸ ਜਗ੍ਹਾ ਦੇ ਉੱਤੇ ਜਿਹੜੀ ਹੈ ਕੁੜੀਆਂ ਬਰਾਮਦ ਹੋਈਆਂ?
ਇਹ ਜਿਹੜਾ ਆਰੋਪੀ ਹੈ, ਇਹਦਾ ਨਾਮ ਅਜੇ ਕੁਮਾਰ ਹੈ, ਸਨ of Prem Chand, ਵਾਸੀ ਪਿੰਡ ਜਨਕਪੁਰ, ਜ਼ਿਲ੍ਹਾ ਛਤਰਪੁਰ, Madhya Pradesh. ਇਹ ਇੱਥੇ ਨਾਰਿੰਗ ਫੈਕਟਰੀ ਹੈਗੀ ਇੱਕ ਗਹਿਲੇਵਾਲ ਮੋੜ ਤੇ, ਰਾਹੋਂ ਰੋਡ ਤੇ, ਹੌਜ਼ਰੀ ਦੀ, ਉੱਥੇ ਕੰਮ ਕਰਦਾ ਸੀ। ਇਹਦੇ ਨਾਲ ਦਾ ਇੱਕ ਸਾਥੀ ਬਾਬੂ ਲਾਲ ਹੈ, ਸਨ of ਬਲੀਆ, ਪਿੰਡ ਰਾਮਪੁਰ, ਉਹ ਵੀ Madhya Pradesh ਦਾ ਹੈ। ਇਹ ਦੋਨੋਂ ਲੜਕੇ ਦੋ ਸਕੀਆਂ ਭੈਣਾਂ ਸੀ, ਹਰਸ਼ਿਤਾ ਤਿਵਾੜੀ ਤੇ ਮਧੂ ਤਿਵਾੜੀ। ਇਹ ਅਜੇ ਕੁਮਾਰ ਜੀ ਹਰਸ਼ਿਤਾ ਤਿਵਾੜੀ ਦੇ ਨਾਲ ਲੈ ਗਿਆ ਸੀ ਤੇ ਬਾਬੂ ਮਧੂ ਤਿਵਾੜੀ ਨੂੰ ਲੈ ਗਿਆ ਸੀ, ਜਿਹੜਾ ਕਿ ਮਧੂ ਤਿਵਾੜੀ ਦੀ ਮਦਰ ਹੈ ਮਨੀਸ਼ਾ ਤਿਵਾੜੀ ਦੇ ਨਾਮ ਤੇ FIR number 116 ਮਿਤੀ 25/10/2024, 137 ਜੀਵਨ 2 87 BNS PS Jodhewal Ludhiana ਦਰਜ ਹੋਈ ਸੀ। ਉਹਦੇ ਸਬੰਧ ਦੇ ਵਿੱਚ ਇਹਨਾਂ ਦੀਆਂ ਕਾਲ ਡਿਟੇਲਾਂ ਤੇ ਜਾ ਕੇ ਲੋਕੇਸ਼ਨਾਂ ਹਾਸਲ ਕਰਕੇ ਇਹਨਾਂ ਦੇ ਐਡਰੈਸ ਤੇ ਜਾ ਕੇ ਇਹਨਾਂ ਨੂੰ ਲੈ ਕੇ ਆਂਦਾ ਹੈਗਾ। ਅਸੀਂ 28 ਤਰੀਕ ਨੂੰ ਉੱਥੋਂ ਚਲੇ ਗਏ ਸੀ। 30 ਤਰੀਕ ਨੂੰ ਜਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ 1 ਤਰੀਕ ਨੂੰ ਇਹਨਾਂ ਦੀ ਅਦਾਲਤ 'ਚ ਪੇਸ਼ ਕਰਕੇ 3 ਤਰੀਕ ਨੂੰ Ludhiana ਪਹੁੰਚ ਗਏ ਹਾਂ। ਅੱਜ ਇਹਦਾ ਮੈਡੀਕਲ ਕਰਾ ਕੇ ਇਹਨੂੰ ਕੋਰਟ 'ਚ ਪੇਸ਼ ਕੇ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੀ ਕਾਰਵਾਈ ਕਿ ਇਹਨਾਂ ਨੇ ਇਹਦਾ ਸਹਿਯੋਗ ਦਿੱਤਾ ਔਰ ਨਾਲ ਦਾ ਸਾਥੀ ਬਾਰੇ ਪੁੱਛਗਿੱਛ ਜਾਰੀ ਕਰਾਂਗੇ।
ਤੇ ਪਹਿਲਾਂ ਵੀ ਇੱਥੇ ਕੋਈ ਕੇਸ?
ਨਹੀਂ, ਪਹਿਲਾਂ ਤੇ ਕੋਈ ਮੁਕੱਦਮਾ ਦਰਜ ਨਹੀਂ।
ਜਿਹੜੀਆਂ ਆਪਾਂ ਲੜਕੀਆਂ ਕੀਤੀਆਂ ਸੀ ਬਰਾਮਦ, ਉਹ ਕਿੱਥੋਂ?
ਜਿਹੜੀਆਂ ਦੋ ਲੜਕੀਆਂ ਬਰਾਮਦ ਕੀਤੀਆਂ ਸੀਗੀਆਂ, ਉਹ ਨਾਲ ਲੈ ਕੇ ਆਂਦੀਆਂ ਨੇ। ਉਹਨਾਂ ਨੂੰ ਫਰਦ ਹਵਾਲਗੀ ਰਾਹੀਂ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਹੈਗਾ। ਉਹਨਾਂ ਦਾ ਮੈਡੀਕਲ ਲਿਆ ਕੇ ਜੋ ਵੀ ਜੁਰਮ ਦਾ ਵਾਧਾ ਹੋਊਗਾ, ਕੀਤਾ ਜਾਊਗਾ।
ਸਰ, ਇਹਨਾਂ ਵੱਲੋਂ ਕਿੱਦਾਂ ਅ.ਗ.ਵਾ.ਹ ਕਰਕੇ ਲੈ ਗਏ ਸੀਗੇ, ਕੁਝ ਝੂਠ ਬੋਲ ਕੇ ਲੈ ਗਏ ਸੀਗੇ, ਇਹਨਾਂ ਕੋਈ ਅਫੇਅਰ ਸੀ?
ਉਹਦੀ ਜਿਹੜੀ 164 CrPC ਤਹਿਤ ਸਟੇਟਮੈਂਟ ਜੱਜ ਸਾਹਿਬਾਨ ਜੀ ਦੇ ਕੋਲ ਹੋਊਗੀ, ਉਹਦੇ ਵਿੱਚ ਕਲੀਅਰ ਹੋਊਗਾ, ਉਹ ਲੜਕੀਆਂ ਦੱਸਣਗੀਆਂ ਵੀ ਉਹਨਾਂ ਨੂੰ ਧੱਕੇ ਨਾਲ ਲੈ ਕੇ ਗਏ ਹੈ ਜਾਂ ਕਿਵੇਂ ਲੈ ਕੇ।
ਸ਼ਿਕਾਇਤ ਕਰਤਾ ਕੌਣ ਸੀ?
ਸ਼ਿਕਾਇਤ ਕਰਤਾ ਨਾਲ ਲੜਕੀਆਂ ਦੀ ਮਦਰ ਹੈ ਮਨੀਸ਼ਾ ਤਿਵਾੜੀ, ਸਨ of Sarwan Kumar Tiwari.
ਲੜਕੀਆਂ ਦੀ ਉਮਰ ਕਿੰਨੀ ਸੀ?
ਲੜਕੀਆਂ ਦੀ ਉਮਰ ਹੈਗੀ, ਜਿਹੜੀ ਹਰਸ਼ਿਤਾ ਤਿਵਾੜੀ ਹੈ ਉਹ 18 ਸਾਲ ਹੈ, ਜਿਹੜੀ ਮਧੂ ਤਿਵਾੜੀ ਉਹ 16 ਸਾਲ ਹੈ।
ਤਾਂ ਬਿਲਕੁਲ ਦੱਸ ਦਈਏ ਕਿ ਏਐਸਆਈ ਜਸਪਾਲ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਨੌਜਵਾਨ ਸੀਗਾ, ਇਹਦਾ ਨਾਮ ਜਿਹੜਾ ਅਜੇ ਹੈ, ਤਾਂ ਇਹਦੇ ਜਿਹੜੇ ਫਾਦਰ ਸਨ ਆਫ ਉਹਨਾਂ ਦਾ ਨਾਮ ਜਿਹੜਾ ਪ੍ਰੇਮ ਚੰਦ ਸੀਗਾ। ਸੋ ਇਹਨਾਂ ਨੂੰ ਜਿਹੜਾ ਹੈ, Madhya Pradesh ਤੋਂ ਜਿਹੜਾ ਉਸ ਤੋਂ ਬਾਅਦ ਉਹ ਕੁੜੀਆਂ ਨੂੰ ਜਿਹੜਾ ਬਰਾਮਦ ਕਰਕੇ ਉਸ ਤੋਂ ਬਾਅਦ ਵਾਪਸ ਉਹਨਾਂ ਨੂੰ ਲੁਧਿਆਣੇ ਲੈ ਕੇ ਆਇਆ ਗਿਆ। ਤਾਂ ਇਸ ਦੋਸ਼ੀ ਦੇ ਉੱਤੇ ਜਿਹੜਾ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਤਾਂ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ। ਤਾਂ ਉਹਨਾਂ ਨਾਲ ਜਿਹੜੀ ਉਹ ਵੀ ਕਹੀ ਗਈ ਹੈ ਕਿ ਉਸ ਤੋਂ ਬਾਅਦ ਕੋਰਟ ਰਾਹੀਂ ਜਦੋਂ ਇਹਨਾਂ ਦੀ ਰਿਮਾਂਡ ਹਾਸਿਲ ਕੀਤਾ ਜਾਊਗਾ, ਤਾਂ ਉਸ ਤੋਂ ਬਾਅਦ ਹੋਰ ਪੁੱਛਗਿੱਛ ਦੌਰਾਨ ਗੱਲ ਕਰਾਂਗੇ ਕਿ ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਮਾਮਲਾ ਹੈ ਕਿ ਨਹੀਂ। ਤਾਂ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।